ਪੱਟ ਵੱਡੇ ਵੱਡੇ ਨੇ, ਤੂੰ ਕੌਡੀ ਖੇਡਿਆ ਕਰ। ਯਾਰ ਤੁਹਾਡੇ ਮੈਂ ਕਿਹਾ ਜੀ ਮੈਂ ਵਾਲੀਬਾਲ ਖੇਡਦਾ, ਮੈਂ ਖੇਡਿਆ ਕਰੂੰਗਾ।
ਹਾਂ, ਮੇਰੇ ਮੇਰੇ ਜਾਨ ਹਾਂ, ਤੇਰੇ ਪਿੰਡ ਦਾ ਮੁੰਡਾ ਬਹੁਤ ਸੋਹਣਾ, ਉਹਦੇ ਪੱਟ ਵਧੀਆ ਨੇ, ਘਮਾਰਾ ਘਮੂਰਾ ਦਾ ਮੁੰਡਾ ਮੇਰਾ।
ਆ ਗਿਆ ਜੀ ਉਹ ਉਹ ਮੁੰਡੇ ਥੋੜਾ ਜਿਹਾ ਇੰਜਰੀ ਇੰਜਰੀ ਹੋਈ ਆ ਥੋੜੀ ਜਿਹੀ।
ਕਿੱਥੇ? ਓਏ ਆਹ ਆਉਂਦਾ। ਹਾਂ ਯਾਰ, ਬਾਸ਼ ਇਹ ਮੁੰਡਾ ਬਹੁਤ
ਹਾਂਜੀ, ਥੋੜੇ ਪੈਰ ਨਾ ਤਾਂ ਖਰਾਬ ਆ ਗਿਆ। ਠੀਕ ਆ, ਮੈਂ ਇਹਨਾਂ ਨੂੰ ਤੁਹਾਨੂੰ ਆਹ ਕੀ ਕਹਿਣਾ, ਇਹ ਮੇਰੇ ਤੋਂ ਵੱਡੇ ਨੇ, ਸੀਨੀਅਰ ਨੇ, ਇਹਨਾਂ ਨੇ ਤਾਂ ਲੱਖਾਂ ਪਲੇਅਰ ਦੇਖ ਲਏ ਬਣਦੇ, ਲੱਖਾਂ ਬਣਾਤੇ।
ਥੋੜੇ ਬਸ।
ਠੀਕ ਆ, ਇਹਨਾਂ ਦੀ ਪਰਖੂ ਅੱਖ ਜਿਹੜੀ ਉਹ ਖਾਲੀ। ਮੈਂ ਜਿਹੜੀ ਗੱਲ ਦੱਸਦਾ, ਮੈਂ ਇਹਨੂੰ ਜ਼ੋਰ ਲਾ ਲਿਆ ਜੀ, ਤੁਹਾਡੇ ਮੂੰਹ ਤੇ ਖੜਾ। ਮੈਂ ਕਿਹਾ ਪੁੱਤ ਤੇਰੇ ਚ ਹੈਗੀ ਪੋਟੈਂਸ਼ੀਅਲ, ਤੂੰ ਬਣ ਸਕਦਾ ਪਲੇਅਰ।
ਮਨਜੀਤ, ਮੈਂ ਸਪੈਸ਼ਲ ਘਰੇ ਗਿਆ ਇਹਨਾਂ ਦੇ ਕਹਿਣ ਵਾਸਤੇ ਨੂੰ, ਪਰ ਇਹਨੂੰ ਅਜੇ ਮਨ ਚ ਪਤਾ ਨਹੀਂ ਕਿਉਂ ਕਹਿੰਦਾ ਤੂੰ ਪਲੇਅਰ ਪੁੱਤ ਬਣਿਆ ਹੋਇਆ ਮੈਂ।
ਲੈ ਦੱਸ ਤੂੰ। ਇਹਨੂੰ ਪਤਾ ਕੀ, ਥੋੜਾ ਐ ਹੋ ਗਿਆ ਵੀ ਮੈਨੂੰ ਤਾਂ ਬਹੁਤ ਕਹਿੰਦਾ ਵੀ ਮੈਂ ਬਣ ਗਿਆ।
ਹਾਂ ਵੀ ਮੈਂ ਬਣ ਗਿਆ।
ਇਹ ਨਹੀਂ ਗੱਲ ਹੁੰਦੀ, ਮਿਹਨਤ ਨਾਲ ਕਰੇਂਗਾ ਤਾਂ ਨਿਖਰੇਗਾ, ਨਹੀਂ ਤੇਰੀ ਜਿਹੜੀ ਕਲਾ ਤੇਰੇ ਇੱਥੇ ਹੀ ਰਹਿ ਜਾਣੀ ਆ ਬਸ।
ਹਾਂ, ਇੱਥੇ ਤਾਂ ਦੁਨੀਆ ਬਥੇਰੀ ਰਹਿ ਗਈ।
ਸਾਡੇ ਪਹਿਲਾਂ ਬੁੱਧੂ ਤੁਹਾਨੂੰ ਪਤਾ ਹੀ ਹੈ ਜੀ ਕਿਆ ਹੈ, ਉਹ ਬਣ ਕਿਦੋਂ ਟਾਈਮ ਮਾਰਦਾ ਸੀ ਕਿੱਟਿਆਂ 'ਚ।
ਬੱਲਾ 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 ਬੁੱਧੂ, ਉਹ ਮੰਟੂ ਨਹੀਂ
ਚਲੋ ਵੀ ਚਲੋ, ਖੜੋ, ਚਲੋ।
ਸਾਰਿਆਂ ਵਾਸਤੇ ਦਾ ਇੱਕ ਹੀ। ਤੂੰ ਕੌਡੀ ਪਾਉਂਦਾ, ਤੂੰ ਖੜ ਗਿਆ ਜੱਫਿਆਂ ਦੇ। ਨਹੀਂ ਨਹੀਂ ਪੁੱਤ, ਤੂੰ ਕੌਡੀ ਪਾ ਯਾਰ।
ਰੇਡਰ ਦਾ ਦੋ ਨੇ, ਕੀ ਕਰੇਗਾ? ਫੇਰ ਕੀ ਜਾਨ ਨਿਕਲ ਜੂ ਉਹਨਾਂ ਦੀ, ਸਾਹ ਪੱਕ ਜੂ ਰੇਡਰਾਂ ਦਾ।
ਕਿਹੜਾ ਬੰਦਾ ਬਾਗੂ ਤੁਹਾਡੀ ਬੈਲੀ ਆ ਰੇਡਾਂ ਵਾਲਾ? ਚੱਲ ਚੱਲ ਪਵਾ ਰੇਡ ਉਧਰ। ਹਾਂ, ਸਪੀਡ
ਤੂੰ ਭਾਈ ਰੇਟਾਂ ਨਹੀਂ ਪਈਆਂ, ਪਾ ਦੂੰ, ਪਾ ਦੇ ਕੋਈ ਇੱਕ ਅੱਧੀ।
ਪਾਲੇ ਪਾਲੇ ਉਹ ਕੋਈ ਚੱਲ ਕੋਈ ਨਾ, ਆਪਾਂ ਤਾਂ ਜ਼ੋਰ ਹੀ
ਪਾ ਦੇ ਰੇਟਾਂ ਪਾਉਣਾ,
ਉਹ ਤੂੰ ਰੇਡਰ ਆ, ਮੈਂ ਪਹਿਲਾਂ ਕਿਹਾ ਵੀ ਰੇਡਰਾਂ ਤੋਂ ਰੇਡਰ ਬਣ ਜਾ।
ਕਰਨਾ। ਨਹੀਂ, ਰੇਡਰ ਦਾ ਜਾਫੀ ਕੋਈ ਨਹੀਂ,
ਗੱਲ ਸੁਣ ਲੈ ਮੇਰੀ, ਜੇ ਤੂੰ ਆਏ
ਕੋਈ ਨੀ, ਜਾਫੀ ਵੀ ਖੜਨੀ, ਰੇਡਾਂ ਹੀ ਪਾ ਲਿਆ ਕਰ ਤੂੰ, ਪੋਲੇ ਪੋਲੇ ਪਾ ਲਾ ਬਸ।
ਅਰੇ ਹੈਗਾ ਰੇਡਰ ਇਹ,
ਹੂੰ ਹੋਰ ਜੀ, ਡਬਲ ਟੱਚ ਨਹੀਂ ਹੋਇਆ। ਹਾਂ, ਕੈਂਚੀ ਨਹੀਂ ਮਾਰਨੀ ਬਸ ਉਦਾਂ ਹੀ। ਹਾਂ, ਚਲੋ ਚਲੋ, ਜਾਫੀ ਉੱਤੋਂ ਰੇਡਰ ਤੁਰ ਕੇ ਆ ਗਿਆ। ਜਮਾਂ ਖੜੇ ਪੰਜ ਜਾਫੀ ਤੁਸੀਂ ਹੋ ਮੂਹਰੇ ਤੇ। ਹੁਣ ਖੜਨਾ ਸਿੱਖ ਮੂਹਰੇ ਤੇ, ਹਾਂ, ਡਰ ਪੈਰਾਂ ਦੇਖ ਲੈ
ਇਹਦਾ ਰੇਡਰ ਬਹੁਤ ਵਧੀਆ।
ਇਹਦਾ ਮੂਹਰੇ ਹੋ ਕੇ। ਹਾਂ, ਸਪੀਡ ਲਾ ਬੱਚਾ, ਚੱਲ। ਹਾਂ, ਦੋ ਫਿਰ ਲਾ। ਹਾਂ, ਚੱਲ ਭੱਜ, ਧੱਕ ਉਹਨੂੰ ਭਲਵਾਨ, ਧੱਕ। ਹਾਂ, ਪੈਰਾਂ ਦੇ ਪੈਰਾਂ ਦੇ, ਹਾਂ, ਧੱਕੇ ਮਾਰਨ ਸਿੱਖ ਭਲਵਾਨ। ਹਾਂ, ਬਹੁਤ ਵਧੀਆ ਭਲਵਾਨ। ਹਾਂ, ਡਿੱਗ ਗਿਆ ਭਲਵਾਨ।
ਭੱਜ ਭੱਜ ਭੱਜ।
ਹਾਂ, ਫੜਨਾ ਨਹੀਂ ਭਲਵਾਨ, ਫੜਨਾ ਨਹੀਂ। ਹਾਂ, ਆਹ ਦੇਖ, ਆਹ ਜੀ ਆ। ਹਾਂ, ਚੱਲ ਮੂਹਰੇ ਹੋ ਫੇਰ, ਖਿੱਚ ਮਾਰ, ਗਰਦਨ ਪਾ ਹੱਥ ਗਰਦਨ ਚ, ਖਿੱਚ ਮਾਰ। ਹਾਂ, ਖੜ ਕੇ ਤੂੰ ਪਿਆਰ ਨਾਲ। ਹਾਂ
ਇਹ ਆਹ ਦੇਖੋ ਫੈਟ ਕਿੰਨੀ ਕਰਾਉਂਦਾ, ਦੇਖ ਲਓ ਉਧਰ।
ਹਾਂ,
ਆਹ ਚੀਜ਼ ਕਰਿਆ ਕਰੋ ਗਿਆਨੀ, ਉਹਦੇ ਬੱਸ ਕਰਾਤੀ ਉਹਦੀ।
ਚੱਲ ਬਹੁਤ ਵਧੀਆ। ਇਉਂ ਲੱਗ ਜਾਂਦਾ ਇਹ ਤੇਰੇ ਪੈਰ ਖਾਣ ਲੱਗਣੇ ਆ ਮੂਹਰੇ। ਪੰਜ ਚਾਰ ਰੇਡਾਂ ਦੇਣੀ ਤੈਨੂੰ ਤਾਂ ਹਿਸਾਬ ਆ ਜਾਣਾ। ਚੁਸਤ ਦੇ ਮੂਹਰੇ ਨਹੀਂ ਖਾਣਾ ਤਾਂ ਕੋਈ ਭਾਰੀ ਰੇਡਰ ਮੂਹਰੇ ਖਾਣਾ ਸਿੱਖ ਲੈ। ਬਹੁਤ ਵਧੀਆ ਯੋਪਰੀਆ, ਬਹੁਤ ਵਧੀਆ। ਹਾਂ, ਨਹੀਂ ਨਹੀਂ ਯੋਪਰੀਆ, ਗੱਲ ਪਤਾ ਕੀ ਆ,
ਕਲਾਕਾਰ ਕਲਾ ਕਲਾਕਾਰ ਕਲਾਕਾਰ ਬੰਦਾ ਕਲਾਕਾਰ।
ਬੰਦਾ ਉਹ ਕਲਾਕਾਰ। ਮੇਰੀ ਗੱਲ ਸੁਣ, ਪਿਆਰ ਨਾਲ, ਪਿਆਰ ਨਾਲ ਉਹਦੀ, ਪਿਆਰ ਨਾਲ। ਹਾਂ, ਮੂਹਰੇ ਦੱਸੋ ਜੀ ਮਾੜਾ ਰੇਡਰ ਕਿਵੇਂ ਕਰ ਸਕਦਾ ਰੇਡ? ਪਿਆਰ ਨਾਲ। ਹਾਂ, ਤੇਰੇ ਉੱਤਾ ਫਾਨੀਆਂ ਨੇ।
ਫੜ ਗਿਆ ਪੁੱਤ, ਬਹੁਤ ਸੋਹਣਾ।
ਕੋਈ ਨੀ, ਖੜ ਕੇ ਖੜ ਕੇ ਖੜ ਕੇ। ਹਾਂ,
ਉਹ ਛੋਟਾ ਤੋਂ ਮਗਰ ਨਹੀਂ ਲੱਗਦਾ।
ਛੱਡਦਾ ਹੁਣ ਫੇਰ ਛੱਡਤਾ। ਉਹ ਦੇਖਦਾ ਢੇਰੀਆਂ ਕਿੱਡੀ ਦੂਰ ਨੇ।
ਇੱਕ ਲੱਗਿਆ।
ਉੱਥੇ ਦਾ ਉੱਥੇ ਤੱਕ ਮਰ ਕੇ ਡਿੱਗੋ।
ਆਇਆ ਉਧਰੇ ਖੜ।
ਜਾਂ ਭੈਣ ਦਾ ਟਾਈਮ ਹੀ ਹੋ ਗਿਆ, ਜੇ ਟਾਈਮ ਹੋ ਗਿਆ ਫੇਰ ਵੀ ਤੇਰਾ ਪੁਆਇੰਟ, ਆਪਾਂ ਨੇ ਪੁਆਇੰਟ ਲੈਣਾ ਯਾਰ।
ਲੰਬਾ ਨਾ ਪੈ। ਉਹ ਪਤਾ ਕੀ, ਇੱਕ ਲੰਬਾ ਪੈਂਦਾ ਜਦ ਖੁੱਚਾਂ ਫੜੀਆਂ, ਲੰਬੇ ਲੱਤਾਂ ਮਾਰ ਨਿਕਲਣੇ ਸਾਰੀਆਂ ਹੀ। ਖੁੱਚਾਂ ਨਾ ਐ ਐਂ ਹੋ ਕੇ ਜਾ, ਜੇ ਲੱਤਾਂ ਮੂਹਰੇ ਨਿਕਲਣ ਲੱਗ ਗਈਆਂ ਤਾਂ ਭੱਜ ਨਹੀਂ ਸਕਦਾ ਕੋਈ। ਇੰਨੀ ਕੁ ਸਿੱਖ ਲਾ ਕਰਨਾ, ਲੰਬੇ ਪੈਣ ਦੀ ਬਜਾਏ ਕੋਡਾ ਹੋ ਕੇ ਐ ਜਾ ਲੱਤਾਂ ਨੂੰ, ਨਾਲੇ ਕੈਂਚੀ। ਦੇਖਿਆ ਬਲੇ ਬਲੇ ਮਾਰਦੇ ਕੈਂਚੀ ਨਾਲ ਹੀ।
ਫੜ ਗਿਆ, ਬਹੁਤ ਸੋਹਣਾ।
ਹਾਂ, ਆਹ ਮੁੰਡਾ, ਹਾਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਕਮਲ ਤੂੰ
ਆ ਰਿਹਾ ਸੁਣਨਾ ਛੱਡਦਾ ਯਾਰ, ਗਾਣਾ ਬਹੁਤ ਸੋਹਣਾ ਰੇੜਾ ਮੈਨੂੰ ਖੜੋ ਐ ਤੇਰਾ।
ਇਹ ਤਾਂ ਮੈਂ ਦੇਖਿਆ ਜਰਗ ਜੀ, ਮੈਂ ਡਾਂਗ ਨਹੀਂ ਸੀ ਰੇਡਰ ਦੇ ਹੱਥ 'ਚ, ਐ ਭੱਜ ਲੈਂਦਾ ਮਗਰ ਨੂੰ। ਕੋਈ ਨਹੀਂ, ਮੈਨੂੰ ਭੁੱਲ, ਆਰਾਮ ਨਾਲ, ਆਰਾਮ ਨਾਲ, ਪਿਆਰ ਨਾਲ ਭੱਜੀ, ਪਿਆਰ ਨਾਲ। ਹਾਂ,
ਨਹੀਂ ਫੜਿਆ ਜਾਣਾ ਇਹ ਤੋਂ।
ਨਹੀਂ ਪਰ ਅਸੀਂ ਭੱਜਣਾ ਉਹਨੇ। ਆਹੀ ਗੱਲ ਸਿੱਖਣਾ, ਉਹਦੀ ਮਗਰ ਪੈਰ 'ਚ ਪੈਰ ਨਾ ਭੱਜ, ਇਧਰੋਂ ਹੋ ਜਾ, ਘੇਰ ਲਾ ਉਹਨੂੰ।
ਹਾਂ, ਉਹਦੇ ਪੈਰ 'ਚ ਪੈਰ ਨਾ ਪਾ।
ਜੇ ਪੈਰ 'ਚ ਪੈਰ ਪਾ ਕੇ ਭੱਜੇਗਾ ਫਿਰ ਬੰਦਾ ਭੱਜੂ ਭੱਜੂ। ਉਹਦਾ ਮੂਹਰੇ ਹੋਣ ਦਾ ਸਿੱਧਾ ਹੋ ਲਾ।
ਹਾਂ, ਇੱਥੇ ਰੱਖ ਦੇ, ਪੱਟਾ ਪਾ ਲਾ। ਦੇ ਯਾਰ, ਹੱਥ ਦੇ।
ਬਸ ਬਸ, ਕੋਈ ਨੀ, ਬਸ ਮੂਹਰੇ ਹੋ ਲਾ। ਹਾਂ, ਧੱਕ ਪਹਿਲਾਂ, ਹਾਂ, ਢੇਰੀਆਂ ਤੱਕ ਜਾਣਾ, ਪਹਿਲਾਂ ਹੀ ਡਿੱਗਣਾ, ਮੈਨੂੰ ਦੱਸਤਾ ਤੈਨੂੰ, ਧੱਕਾ ਨਹੀਂ ਮਾਰਨਾ। ਪਰ ਉਹ ਬੰਦਾ ਕਿਸੇ ਨੂੰ ਵੀ ਕੁਝ ਕਹਿ ਸਕਦਾ ਸੀ, ਗਾਲ ਵੀ ਕੱਢ ਲੈਂਦਾ ਸੀ ਵਿੱਚ ਗਰਾਊਂਡ ਦੇ ਉਹ। ਐਨ ਜਗਦੀਪ ਨੂੰ ਪਤਾ ਸਾਰੀ ਗੱਲ ਦਾ। ਕੋਈ ਬੰਦਾ ਦਾ ਗੁੱਸਾ ਨਹੀਂ ਕਰਦਾ ਸੀ, ਵਿੱਚ ਹੀ ਕੱਢਦਾ ਸੀ ਨਾਲੇ ਗਰਾਊਂਡ ਦੇ। ਜਦੋਂ ਪ੍ਰੈਕਟਿਸ ਕਰਾਉਣੀ ਆ, ਉਹਦਾ ਰੋਹ ਭੈਣ ਤੋਂ ਇੰਨਾ ਸੀਗਾ ਬਈ ਮੈਂ ਕਹਿੰਦਾ ਵੀ ਐ ਤੋਬਾ ਤੋਬਾ ਤੋਬਾ, ਇੰਨਾ ਡਰਦੇ ਸੀ ਉਦੋਂ ਅਸੀਂ। ਐ ਮਿੰਟਾਂ 'ਚ ਗਰਾਊਂਡ 'ਚ ਉਹਦੀ ਬੋਲੀ ਇਹੋ ਜਿਹੀ ਸੀਗੀ, ਓਏ ਕੀ ਕਰਦੇ ਇੱਧਰ ਆਓ ਵਿੱਚ, ਹਨਾ। ਇੰਨਾ ਉਹ ਤੋਂ ਉਹਦਾ ਪ੍ਰੈਸ਼ਰ ਸੀਗਾ ਬੰਦੇ ਦਾ। ਤੁਹਾਨੂੰ ਮੈਂ ਤਾਂ ਹੀ ਉਹ ਗੱਲ ਕਹਿਣਾ ਬਈ ਜਿਹੜੀ ਚੀਜ਼ ਵੀ ਕਰਨੀ ਆ, ਚਾਹੇ ਘੱਟ ਕਰੋ ਪਰ ਕਰੋ ਜੋਸ਼ ਨਾਲ, ਤੁਹਾਡੇ ਅੰਦਰ ਹੋਣਾ ਚਾਹੀਦਾ। ਯਾਰ ਇੱਕ ਸਾਲ ਦਾ ਘਰ ਤੋਂ ਲਈ ਲਿਆ ਆਪਾਂ, ਸਾਲ ਦੋ ਸਾਲ ਲੈ ਲਏ ਕਿਸੇ ਨੇ, ਮੈਂ ਦੋ ਸਾਲ ਤੋਂ ਮੈਂ ਕੁਝ ਕਰਕੇ ਦਿਖਾਊਂਗਾ। ਫਿਰ ਉਹ ਚ ਵੀਰੇ ਨਾਂਗਾ ਨਹੀਂ ਚਾਹੀਦਾ, ਡੈਡੀਕੇਟ ਪੂਰਾ ਗਰਾਊਂਡ ਚਾਹੀਦਾ ਵੀ ਤੁਹਾਡੇ ਚੌਵੀ ਘੰਟੇ ਦਿਮਾਗ 'ਚ ਕੌਡੀ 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 ਚੱਲਣੀ ਚਾਹੀਦੀ ਆ। ਉੱਥੇ ਸੋਚਿਆ ਕਰੋ ਜਦ ਤੁਰਦੇ ਫਿਰਦੇ ਹੋ ਵੀ ਇੱਥੋਂ ਆਹ ਕਰ ਸਕਦਾ ਮੈਂ, ਇੱਥੋਂ ਐਂ ਕਰ ਸਕਦਾ ਹੈਂ। ਵੀਡੀਓ ਦੇਖਿਆ ਕਰੋ ਜਾਫੀ ਜਿਹੜੇ ਤੁਹਾਡੇ ਵਾਂਗ ਫੜਦੇ ਆ ਜਾਫੀ, ਆਪਦੇ ਵਰਗਾ ਜਾਫੀ, ਹਰੇਕ ਵਰਗਾ ਜਾਫੀ ਕੋਈ ਨਾ ਕੋਈ ਹੁੰਦਾ। ਮੇਰਾ ਵੀ ਆਈਡੀਅਲ ਸੀਗਾ, ਤੁਹਾਡਾ ਵੀ ਹੋਊਗਾ ਕੋਈ ਨਾ ਕੋਈ ਕਿਸੇ ਦਾ ਵੀ ਮੈਂ ਐਂ ਫੜਦਾ। ਉਹਦੀਆਂ ਮੂਵੀਆਂ ਦੇਖੋ, ਦੇਖੋ ਵੀ ਕਰਦਾ ਕੀ ਆ ਉਹ, ਹਨਾ। ਫੇਰ ਕਿਤੇ ਜਾ ਕੇ ਗੱਲ ਬਣਨੀ ਆ ਪੁੱਤ। ਸਭ ਕੁਝ ਕਰਨਾ ਪੈਂਦਾ ਇਹ ਉੱਪਰ ਜਾਣ ਲਈ, ਸਮਝ ਗਏ? ਕੱਲਾ ਬੰਦਾ ਪਿੰਡ ਮਿਹਨਤ ਕਰ ਕਰ ਲੂ, ਮੈਂ ਨਹੀਂ ਕਹਿੰਦਾ ਨਹੀਂ ਕਰ ਸਕਦਾ, ਕਰ ਲੂਗਾ, ਪਰ ਜਦ ਤੱਕ ਉਹਦੇ ਉੱਤੇ ਕੋਈ ਬੰਦਾ ਨਹੀਂ ਨਾ ਖੜਾ, ਉਹ ਪਤਾ ਉਹਦਾ ਮਨ ਇੰਨਾ ਕੁ ਹਰਾਮੀ ਹੁੰਦਾ ਹਰੇਕ ਬੰਦੇ ਦਾ। ਇਹਨੇ ਕਹਿਣਾ ਕੋਈ ਨਹੀਂ, ਅੱਜ ਪੰਜ ਲਾ ਲੈਣੇ, ਕੱਲ੍ਹ ਨੂੰ ਦਸ ਲਾ ਲਾਂਗੇ। ਕੱਲ ਨਹੀਂ ਆਉਂਦੀ ਹੁੰਦੀ ਕਦੇ ਵੀ, ਕੱਲ ਤੇ ਪਰਸੋਂ, ਪਰਸੋਂ ਚੌਥੇ ਐਂ ਚਲੀ ਗਾਹਾਂ ਗਾਹਾਂ, ਕਿਉਂਕਿ ਸਰੀਰ ਥੱਕ ਜਾਂਦਾ, ਪੱਟ ਫੁੱਲ ਜਾਂਦੇ ਆ। ਫਿਰ ਕਹਿੰਦਾ ਕੋਈ ਨਹੀਂ, ਕੱਲ੍ਹ ਨੂੰ ਲਾ ਲਾਂਗੇ, ਵੱਧ ਲਾ ਲਾਂਗੇ ਕੱਲ੍ਹ ਨੂੰ। ਨਾ ਨਾ ਨਾ, ਜਾਂ ਬੰਦਾ ਉੱਪਰ ਖੜਾ ਨਹੀਂ ਲਵਾਉਣੀ ਆ ਭਾਈ, ਲਾ ਇੰਨੀ ਹੁੰਦਾ ਕੁਛ ਨਹੀਂ, ਸਿਰਫ ਦੋ ਮਿੰਟ ਦਮ ਚੜਦਾ ਪਰ ਐਕਸਰਸਾਈਜ਼ ਲੱਗ ਜਾਂਦੀ ਆ, ਤਕੜੇ ਐ ਹੋਣਗੇ। ਜੇ ਕਹੀਏ ਕਿਤੇ ਆਪਾਂ ਵੀ ਆਪਦੀ ਮਨ ਮਰਜ਼ੀ ਕਰਕੇ ਮਤ ਕਦੇ ਵੀ ਨਹੀਂ ਹੋ ਸਕਦਾ, ਕੋਚ ਤੋਂ ਬਿਨਾਂ ਤਾਂ ਹੋ ਹੀ ਨਹੀਂ ਸਕਦਾ ਵੀਰੇ, ਸਮਝ ਗਏ? ਚਲ ਠੀਕ ਹੈ, ਇੱਕ ਨੂੰ ਪਾਣੀ ਪੂਣੀ ਪੀ ਲਓ, ਠੰਡੇ ਹੋ ਲਓ, ਲੇਟ ਲਓ ਪਹਿਲਾਂ ਇੱਥੇ, ਠੰਡੇ ਹੋ ਲਓ।